ਅਸੀਂ ਕਹਿੰਦੇ ਨਾ pakistan ਮੁਰਦਾਬਾਦ, pakistan ਜਿੰਦਾਬਾਦ। ਜਿੰਦਾਬਾਦ ਹੈਗਾ ਤੇ ਜਿੰਦਾਬਾਦ ਕਿਉਂ ਕਹਿਣਾ ਸਾਡਾ? ਸਾਡਾ ਘਰ ਵਾ, ਆਪਣੇ ਘਰ ਨੂੰ ਕੋਈ ਨਿੰਦਾ ਵੇਖਿਆ ਕਦੀ? ਅਸੀਂ ਕੋਈ ਨਿੰਦੀਏ? ਪੰਜਾਬ ਦੇ ਵਿੱਚ ਡਰੋਨ ਕੋ ਡਿੱਗਣ ਡੇ, ਅੰਮ੍ਰਿਤਸਰ ਕਿਉਂ ਲੱਭਣ ਡਿਆ ਡਰੋਨ ਲਈ? ਗੁਜਰਾਤ ਕਿਉਂ ਨਹੀਂ ਡਰੋਨ ਡਿੱਗਾ? ਰਾਜਸਥਾਨ ਕਿਉਂ ਨਹੀਂ ਡਿੱਗਾ? ਠੀਕ ਆ, ਜੰਮੂ ਦੇ
ਕੀ ਪਤਾ ਕੀ ਪਤਾ ਡਿੱਗੇ ਵੀ ਹੋਣ, ਉਹਦੀਆਂ ਖਬਰਾਂ ਨਾ ਆਈਆਂ ਹੋਣ।
ਜੰਮੂ ਦੇ ਵਿੱਚ ਡਰੋਨ ਕਿਉਂ ਡਿੱਗਾ ਗੁਰਦੁਆਰੇ ਦੇ ਉੱਤੇ?
ਅਟੈਕ ਹੋਇਆ ਉੱਥੇ, ਤਿੰਨ ਗ੍ਰੰਥੀ ਸਿੰਘ ਮਰ ਗਏ, ਇੱਕ ਬੀਬੀ ਮਰ ਗਈ।
ਬਸ ਵਾਹਿਗੁਰੂ ਜੀ, ਕੋਈ ਵੀ ਇਤਿਹਾਸ ਨਹੀਂ ਕਹਿੰਦਾ ਆਪਾਂ ਕਿ ਵੀ ਗੁਰੂ ਗੁਰੂ ਘਰ ਦੇ ਹਮਲਾ ਕਰੀਏ। ਆਪਾਂ ਘਰ ਦੇ ਉੱਤੇ ਹਮਲਾ ਮੰਨ ਸਕਦੇ ਹਾਂ, ਪਰ ਗੁਰੂ ਘਰ ਉੱਤੇ ਹਮਲਾ ਨਹੀਂ। ਸਾਨੂੰ ਇਤਿਹਾਸ ਨਹੀਂ ਕਹਿੰਦਾ, ਨਾ ਸਾਡੇ ਇਤਿਹਾਸ 'ਚ ਨਾ ਉਹਨਾਂ ਦੇ ਇਤਿਹਾਸ 'ਚ। ਇਹ ਸਾਰਾ ਸਾਨੂੰ ਉਡਾਉਣਾ ਚਾਹੁੰਦੇ ਸਿੱਖਾਂ ਨੂੰ, ਠੀਕ ਆ। ਸਾਡੇ ਥੋੜੇ ਪੰਜਾਬੀਆਂ ਨੂੰ ਹੋਸ਼ ਆਉਂਦੀ ਆ ਤੇ ਪੰਜਾਬੀ ਸਾਡੇ ਮੂਰਖ ਆ, ਫੇਰ ਦੱਬੇ ਜਾਂਦੇ ਆ ਵੀ ਉਧਰ ਇੱਧਰ ਹੋ ਜਾਂਦੇ ਵੀ ਫਲਾਣੇ ਥਾਂ ਬੰਬ ਚੱਲ ਗਿਆ, ਉਹ ਚੱਲ ਗਿਆ, ਜੇ ਚੱਲ ਗਿਆ। ਬਾਬਾ ਜੀ ਖੇਤੇ ਘਰ ਰੋੜਾ ਮਾਰਾਂਗੇ, ਇੱਟ ਦਾ ਜਵਾਬ ਹੁੰਦਾ ਗਾੜੀਆਂ। ਉਹ ਬਾਰਡਰ ਆ। ਸਾਡੀ ਵੱਡੀ ਪੀੜ੍ਹੀ ਜੇ ਕੋਈ ਹੈਗੀ ਖੇਤ ਦੇ ਪਰਿਵਾਰ ਦੇ ਵਿੱਚ, ਉਹਨਾਂ ਨੂੰ ਬਹਿ ਕੇ ਪੁੱਛੋ ਇਕਾਹਠ ਕੀ, ਇਕਹੱਤਰ ਕੀ, ਚੁਰਾਸੀ ਕੀ ਸੀ, ਉਹਨਾਂ ਨੂੰ ਪਤਾ ਲੱਗਣਾ ਸੀ। ਆ ਹੁਣ ਇਹ ਥੋੜਾ ਬਲੈਕ ਆਊਟ ਕਰ ਲਿਆ, ਹੋ ਗਿਆ। ਤੁਹਾਨੂੰ ਕਿਹਨੇ ਬੰਬ ਪੁੱਛਣਾ, ਬਲੈਕ ਆਊਟ ਸੁੱਟਣਾ? ਜਿਹੜਾ ਯਾਰ ਜਹਾਜ਼ਾਂ ਰਾਹੀਂ, ਡਰੋਨ ਰਾਹੀਂ ਧੁੰਦਾਂ ਦੇ ਵਿੱਚ ਸਮਾਨ ਸੁੱਟ ਸਕਦਾ, ਉਹ ਬੰਬ ਪੁੱਛ ਕੇ ਬਲਬਾਂ ਦੇ ਰਾਹੀਂ ਸੁੱਟੂਗਾ। ਇਹ ਸਾਰੀ ਸਿਆਸਤ ਜੇ ਮੇਰੇ ਵੀਰੇ, ਸਿਆਸਤ ਚੋਂ ਨਿਕਲੋ, ਰੱਬ ਰੱਬ ਕਰੋ। ਇੱਕ ਸਾਹ ਜਿਹੜਾ ਨਾ ਉਹ ਵੀ ਕੀਮਤੀ ਸਾਡਾ। ਸਾਹ ਦੇ ਨਾਲ ਮਹਾਰਾਜ ਕਹਿੰਦੇ ਸਵਾਸ ਸਵਾਸ ਸਿਮਰਨ ਕਰਿਓ, ਵਾਹਿਗੁਰੂ ਵਾਹਿਗੁਰੂ ਵਾਹਿ।
ਜਿਹੜੇ ਤਖਤ ਸਾਹਿਬ ਦੇ ਜਥੇਦਾਰ ਆ, ਸਾਨੂੰ ਉਹਨਾਂ ਨੂੰ ਸੋਚਣਾ ਵੀ ਪੈਣਾ ਥੋੜੀ ਜੀ ਵੀ ਜਿਹੜੀ ਲਾਈਟਿੰਗ ਬੰਦ ਹੋਈ ਆ, ਇਹ ਕਿਉਂ ਹੋਈ ਆ। ਸੋ ਅਸੀਂ ਭਾਰਤੀ ਹਕੂਮਤ ਦੇ ਅੰਡਰ 'ਚ ਨਹੀਂ ਹੈਗੇ। ਸਾਡੀ ਜਿਹੜੀ ਸੁਪਰੀਮ ਪਾਵਰ ਹੈਗੀ ਉਹ ਸ੍ਰੀ ਅਕਾਲ ਤਖਤ ਸਾਹਿਬ ਆ। ਸਾਡੇ ਜਵਾਬਦੇਹ ਹੈਗੇ ਆ ਜਥੇਦਾਰ ਹੈਗੇ ਆ।
ਮਨ ਦੇ ਵਿੱਚ ਡਰ ਤੇ ਨਹੀਂ ਸੀ ਕੋਈ ਕਿ ਜੰਗ ਦਾ ਮਾਹੌਲ ਆ?
ਕੋਈ ਡਰ ਨਹੀਂ ਵਾਹਿਗੁਰੂ ਜੀ, ਅਸੀਂ ਜਦੋਂ ਸਵੇਰੇ ਆਉਣ ਡਏ ਦੋ ਧਮਾਕੇ ਹੋਏ ਸੀ।
ਅੱਛਾ,
ਤੇ ਬ- ਮਹਾਰਾਜ ਦੀ ਕਿਰਪਾ ਨਾਲ ਤੁਰਿਆ, baba deep singh ਦਾ ਨਾਮ ਲਿਖ ਵੀ ਜੋ ਹੋਣਾ ਘਰੇ ਵੀ ਹੋ ਜਾਣਾ ਤੇ ਇੱਥੇ ਵੀ ਹੋ ਜਾਣਾ, ਹੋ ਜੇ ਤੇ ਹੋ ਜੇ।
ਘਰ ਚੋਂ ਪਰਿਵਾਰਕ ਮੈਂਬਰਾਂ ਨੇ ਜਾਂ ਬੱਚਿਆਂ ਨੇ ਰੋਕਿਆ ਨਹੀਂ ਕਿ?
ਨਹੀਂ ਜੀ, ਕਿਸੇ ਨੇ ਨਹੀਂ ਰੋਕਿਆ। ਬੱਚੇ ਜਦੋਂ ਅਸੀਂ ਅੰਮ੍ਰਿਤਸਰ ਗੁਰੂ ਰਾਮਦਾਸ ਦੇ ਮੱਥਾ ਟੇਕਿਆ ਨਾ, ਜਦੋਂ ਅਸੀਂ ਬਾਹਰ ਨਿਕਲੇ ਫਿਰ ਪਤਾ ਚੱਲਿਆ ਕਿ ਮਤਲਬ ਜੰਗ ਵੀ ਬੰਦ ਹੋ ਗਈ ਆ, ਮਤਲਬ ਨਹੀਂ ਜੰਗ ਹੋਣੀ। ਬੜੀ ਖੁਸ਼ੀ। ਬੱਚਿਆਂ ਦਾ ਘਰੋਂ ਫੋਨ ਆਇਆ, ਕਹਿੰਦੇ ਮੰਮਾ ਤੁਸੀਂ baba deep singh ji ਦੇ ਦਰਸ਼ਨਾਂ ਨੂੰ ਗਏ ਤੇ ਤੁਹਾਨੂੰ ਨਿਊਜ਼ ਮਿਲੀ ਕਿ ਮਤਲਬ ਦਰਸ਼ਨ ਵੀ ਮਤਲਬ ਜੰਗ ਖਤਮ ਹੋ ਗਈ ਆ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਮੋਗੇ ਤੋਂ ਆਏ ਹਾਂ ਜੀ।
ਵਾਹਿਗੁਰੂ, ਐਡੀ ਦੂਰੋਂ ਮਨ 'ਚ ਡਰ ਨਹੀਂ ਕੋਈ ਜੰਗ ਨੂੰ ਲੈ ਕੇ?
ਡਰ ਕੋਈ ਗੱਲ ਨਹੀਂ ਜੀ, ਧੰਨ ਧੰਨ baba deep singh ji, ਉਹਨਾਂ ਦੀ ਮਿਹਰ ਸਦਕਾ ਇੱਥੇ ਆਉਂਦੇ ਆ। ਜੇ ਸਾਨੂੰ ਉਹਨਾਂ ਦੇ ਲਈ ਕੋਈ ਸੇਵਾ ਲਾਈ ਗਈ, ਕੁਰਬਾਨੀਆਂ ਦੇਣੀਆਂ ਪਈਆਂ, ਤਿਆਰ ਬਰ ਤਿਆਰ ਆ ਜੀ।
ਭਾਰਤ pakistan ਦੀ ਜੰਗ ਤੋਂ ਬਾਅਦ ਜ਼ਰੂਰ ਕਿਤੇ ਨਾ ਕਿਤੇ ਅੰਮ੍ਰਿਤਸਰ ਦੇ ਵਿੱਚ ਟੂਰਿਸਟ ਦਾ ਫਰਕ ਪਿਆ ਆ, ਹਰਮੰਦਰ ਸਾਹਿਬ ਸੰਗਤਾਂ ਦਾ ਫਰਕ ਪਿਆ ਆ। ਪਰ ਸਵਾਲ ਸੰਗਤਾਂ ਦੇ ਇਹ ਸੀਗੇ ਕਿ ਸ਼ਨੀਵਾਰ ਰਾਤ ਜਾਂ ਐਤਵਾਰ ਨੂੰ ਸੰਗਤਾਂ ਚੁਪਹਿਰੇ ਦੇ ਵਿੱਚ ਹਾਜ਼ਰੀਆਂ ਭਰਨ ਆਉਣਗੀਆਂ। ਇਸ ਵਕਤ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਮੌਜੂਦ ਹੈਗੇ ਆ। ਹਰ ਵਾਰ ਦੀ ਤਰ੍ਹਾਂ ਦੁੱਗਣਾ ਇਕੱਠ ਤੇ ਵੱਧ ਚੜ੍ਹ ਕੇ ਸੰਗਤਾਂ ਦਾ ਸਹਿਯੋਗ ਇਸ ਜਗ੍ਹਾ ਤੇ ਦੇਖਣ ਨੂੰ ਮਿਲ ਰਿਹਾ।
ਗੱਲਬਾਤ ਆਪਾਂ ਜ਼ਰੂਰ ਕਰਾਂਗੇ ਸੰਗਤਾਂ ਦੇ ਨਾਲ ਕਿ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਡਰ ਤਾਂ ਨਹੀਂ ਸੀਗਾ ਜਦੋਂ ਘਰੋਂ ਨਿਕਲੇ, ਕਿਉਂਕਿ ਹਰ ਪਾਸੇ ਜਦੋਂ ਧਮਾਕਿਆਂ ਦੀ ਆਵਾਜ਼ ਆਈ ਤਾਂ ਘਰ ਰਹਿਣ ਦੇ ਵਿੱਚ ਵੀ ਲੋਕ ਚੰਗਾ ਸਮਝਦੇ ਸੀਗੇ, ਪਰ ਗੱਲਬਾਤ ਜ਼ਰੂਰ ਕਰਾਂਗੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ?
ਸੁਵਿੰਦਰ ਕੌਰ, ਇੱਥੇ ਸ਼ਹੀਦ ਊਧਮ ਸਿੰਘ ਨਗਰ।
ਕਿਹੜੀ ਜਗ੍ਹਾ ਤੋਂ ਆਏ ਹੋ? ਮਨ ਦੇ ਵਿੱਚ ਡਰ ਤੇ ਨਹੀਂ ਸੀ ਕੋਈ ਕਿ ਜੰਗ ਦਾ ਮਾਹੌਲ ਆ?
ਕੋਈ ਡਰ ਨਹੀਂ ਵਾਹਿਗੁਰੂ ਜੀ, ਅਸੀਂ ਜਦੋਂ ਸਵੇਰੇ ਆਉਣ ਡਏ ਦੋ ਧਮਾਕੇ ਹੋਏ ਸੀ ਤੇ ਬ- ਮਹਾਰਾਜ ਦੀ ਕਿਰਪਾ ਨਾਲ ਤੁਰਿਆ, baba deep singh ਦਾ ਨਾਮ ਲਿਖ ਵੀ ਜੋ ਹੋਣਾ ਘਰੇ ਵੀ ਹੋ ਜਾਣਾ ਤੇ ਇੱਥੇ ਵੀ ਹੋ ਜਾਣਾ, ਹੋ ਜੇ ਤੇ ਹੋ ਜੇ।
ਅੱਛਾ, ਹਰ ਪਾਸੇ ਅਰਦਾਸ ਹੋ ਰਹੀ ਹੈ, ਜਥੇਦਾਰ ਸਾਹਿਬ ਨੇ ਵੀ ਅਰਦਾਸ ਕੀਤੀ, ਅੱਜ ਹਜੂਰ ਸਾਹਿਬ ਦੀ ਧਰਤੀ ਤੇ ਵੀ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਹੋਈ ਹੈ।
ਕੱਲ ਵੀ ਹੋਈ ਸੀ ਦੁਪਹਿਰੇ ਬਾਰਾਂ ਵਜੇ।
ਤੇ ਕੀ ਸਮਝਦੇ ਹੋ ਕੀ ਮਾਹੌਲ ਜਿਹੜਾ ਹੈ ਉਹ ਬਣਿਆ ਹੋਇਆ ਇਸ ਵਕਤ ਪੰਜਾਬ ਦਾ?
ਪੰਜਾਬ ਦਾ ਮਾਹੌਲ ਤੇ ਬਹੁਤ ਮਾੜਾ ਸੀ, ਹੱਦ ਤੋਂ ਵੱਧ ਹੀ ਮਾੜਾ ਸੀ। ਚਲੋ ਹੁਣ ਵਾਹਿਗੁਰੂ ਨੇ ਕਿਰਪਾ ਕੀਤੀ ਆ, ਹੁਣ ਥੋੜਾ ਸਹੀ ਹੋ ਗਿਆ, ਪਰਮਾਤਮਾ ਨੇ ਕਿਰਪਾ ਕੀਤੀ ਆ।
ਹੂੰ
ਬਨ ਹਾਂਜੀ, ਅਸੀਂ ਅਰਦਾਸ ਕੀਤੀ ਇਹੋ ਵੀ ਮਹਾਰਾਜ ਇਹਨੂੰ ਇੱਥੇ ਹੀ ਠੱਲ ਪਾ ਦਿਓ।
ਕੀ ਅਰਦਾਸ ਬੇਨਤੀ ਕੀਤੀ ਮਾਤਾ ਜੀ ਤੁਸੀਂ?
ਸਰਬੱਤ ਦੇ ਭਲੇ ਦੀ ਅਰਦਾਸ ਕਰਵਾਈ ਸੀ। ਹਾਂਜੀ, ਸਰਬੱਤ ਦੇ ਭਲੇ ਦੀ, ਸਰਬੱਤ ਦਾ ਭਲਾ ਹੋਵੇ।
ਕੀ ਨਾਮ ਮਾਤਾ ਜੀ ਤੁਹਾਡਾ?
ਮੇਰਾ ਨਾਮ ਸ਼ਰਨਜੀਤ ਕੌਰ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਕੱਥੂ ਨੰਗਲ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ।
ਐਡੀ ਦੂਰੋਂ ਪਿੰਡ ਦੇ ਇਲਾਕੇ ਚੋਂ, ਮਨ ਦੇ ਵਿੱਚ ਕੋਈ ਡਰ, ਕੋਈ ਭੈ?
ਵਿਸ਼ਵਾਸ ਹੈ ਜੀ baba deep singh ਤੇ, ਰਹਿ ਨਹੀਂ ਸਕਦੇ baba deep singh ji ਤੋਂ ਬਿਨਾਂ ਜੀ।
ਹੂੰ
ਵਾਹਿਗੁਰੂ ਦਰਸ਼ਨਾਂ ਨੂੰ ਮਸਜਿਦ ਕਰਦਾ ਤੇ ਆਉਣਾ ਹੀ ਪੈਂਦਾ ਹੈ। ਵਾਹਿਗੁਰੂ ਕਿਰਪਾ।
ਘਰ ਚੋਂ ਪਰਿਵਾਰਕ ਮੈਂਬਰਾਂ ਨੇ ਜਾਂ ਬੱਚਿਆਂ ਨੇ ਰੋਕਿਆ ਨਹੀਂ ਕਿ?
ਨਹੀਂ ਜੀ, ਕਿਸੇ ਨੇ ਨਹੀਂ ਰੋਕਿਆ। ਬੱਚੇ ਜਦੋਂ ਅਸੀਂ ਅੰਮ੍ਰਿਤਸਰ ਗੁਰੂ ਰਾਮਦਾਸ ਦੇ ਮੱਥਾ ਟੇਕਿਆ ਨਾ, ਜਦੋਂ ਅਸੀਂ ਬਾਹਰ ਨਿਕਲੇ ਫਿਰ ਪਤਾ ਚੱਲਿਆ ਕਿ ਮਤਲਬ ਜੰਗ ਵੀ ਬੰਦ ਹੋ ਗਈ ਆ, ਮਤਲਬ ਨਹੀਂ ਜੰਗ ਹੋਣੀ। ਬੜੀ ਖੁਸ਼ੀ, ਬੱਚਿਆਂ ਦਾ ਘਰੋਂ ਫੋਨ ਆਇਆ, ਕਹਿੰਦੇ ਮੰਮਾ ਤੁਸੀਂ baba deep singh ji ਦੇ ਦਰਸ਼ਨਾਂ ਨੂੰ ਗਏ ਤੇ ਤੁਹਾਨੂੰ ਨਿਊਜ਼ ਮਿਲੀ ਕਿ ਮਤਲਬ ਦਰਸ਼ਨ ਵੀ ਮਤਲਬ ਜੰਗ ਖਤਮ ਹੋ ਗਈ ਆ।
ਦੱਸੋ ਮਾਤਾ ਜੀ।
ਵਾਹਿਗੁਰੂ ਜੀ, ਸਾਨੂੰ ਵਿਸ਼ਵਾਸ ਹੈ baba deep singh ਤੇ, ਬਸ ਉਹਦੇ ਦਰਸ਼ਨਾਂ ਨੂੰ ਆਏ ਆ, ਮਤਲਬ ਅਸੀਂ ਨਹੀਂ ਰਹਿ ਸਕਦੇ ਵੀ, ਸਾਨੂੰ ਕੋਈ ਡਰ ਨਹੀਂ ਹੈ ਜੰਗ ਤੋਂ। ਜੋ ਕੁਝ ਵੀ ਹੋ ਰਿਹਾ ਹੈ ਨਾ, ਮਤਲਬ ਇਹ ਮਤਲਬ ਭਗਦੜ ਮਚਾਉਣ ਲਈ ਮਤਲਬ ਹੋ ਰਿਹਾ ਹੈ, ਕੋਈ ਜੰਗ ਨਹੀਂ ਲੱਗਣੀ, ਉਹ ਪ੍ਰਮਾਤਮਾ ਚੜ੍ਹਦੀ ਕਲਾ ਰੱਖੂਗੀ।
ਸੰਗਤਾਂ ਗੁਰਬਾਣੀ ਦਾ ਆਨੰਦ ਮਾਣ ਰਹੀਆਂ ਨੇ, ਜੇਕਰ ਸੰਗਤਾਂ ਦੇ ਵਿੱਚ ਕੋਈ ਡਰ ਹੁੰਦਾ ਤਾਂ ਮੈਨੂੰ ਲੱਗਦਾ ਘਰੇ ਬੈਠੀਆਂ ਹੁੰਦੀਆਂ।
ਹਾਂਜੀ ਹਾਂਜੀ, ਪੰਜਾਬ ਦੀ ਚੜ੍ਹਦੀ ਕਲਾ ਰਹੂਗੀ। ਹਾਂਜੀ ਹਾਂਜੀ, ਕੋਈ ਡਰ ਨਹੀਂ ਹੈ ਜੀ, ਪਰਮਾਤਮਾ ਪੰਜਾਬ ਦੀ ਚੜ੍ਹਦੀ ਕਲਾ ਕਰੂ। ਜੋ ਕੁਝ ਹੋ ਰਿਹਾ ਨਾ, ਇਹ ਭ੍ਰਿਸ਼ਟਾਚਾਰ ਮਤਲਬ ਮਚਾਉਣ ਲਈ ਹੋ ਰਿਹਾ, ਕੁਝ ਨਹੀਂ ਹੋਊਗਾ, ਚੜ੍ਹਦੀ ਕਲਾ ਰਹੂਗੀ ਪੰਜਾਬ ਦੀ।
ਹੂੰ ਅਰਦਾਸ ਬੇਨਤੀ ਨਿਕਲੇ ਕਰਕੇ ਘਰੋਂ।
ਹਾਂਜੀ, ਧੰਨ baba deep singh ji. ਹਾਂਜੀ, ਚੜ੍ਹਦੀ ਕਲਾ ਕਰਨਗੇ ਜੀ ਪੰਜਾਬ ਦੀ।
ਕੱਲ ਵੀ ਚੁਪਹਿਰਾ ਆ, ਕੱਲ ਵੀ ਭਰੋਗੇ ਹਾਜ਼ਰੀ?
ਬਾਬਾ ਜੀ, ਸ- ਅਸੀਂ ਅੱਗੇ ਸੰਡੇ ਨੂੰ ਆਉਂਦੇ, ਹੁਣ ਸੈਚਰਡੇ ਨਾਈਟ ਨੂੰ ਆਉਂਦੇ।
ਸ਼ਨੀਵਾਰ ਵੀ ਆਉਂਦੇ ਹੋ।
ਹਾਂਜੀ, ਤੇ ਸਵੇਰੇ ਚਲੇਗਾ ਜੀ ਬੰਦੇ।
ਵਾਹਿਗੁਰੂ ਵਾਹਿਗੁਰੂ ਚੜ੍ਹਦੀ ਕਲਾ। ਵਾਹਿਗੁਰੂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ ਹਾਂਜੀ।
ਵੀਰ ਜੀ, ਕੀ ਨਾਮ ਤੁਹਾਡਾ?
ਵਾਹਿਗੁਰੂ ਖਾਲਸਾ ਫਤਿਹ। ਮੇਰਾ ਨਾਮ ਸੁੱਖਾ ਸਿੰਘ ਜੀ,
ਆਜੋ ਅੱਗੇ ਆਜੋ। ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਮੋਗੇ ਤੋਂ ਆਏ ਹਾਂ ਜੀ।
ਵਾਹਿਗੁਰੂ, ਐਡੀ ਦੂਰੋਂ ਮਨ 'ਚ ਡਰ ਨਹੀਂ ਕੋਈ ਜੰਗ ਨੂੰ ਲੈ ਕੇ?
ਡਰ ਕੋਈ ਗੱਲ ਨਹੀਂ ਜੀ, ਧੰਨ ਧੰਨ baba deep singh ji, ਉਹਨਾਂ ਦੀ ਮਿਹਰ ਸਦਕਾ ਇੱਥੇ ਆਉਂਦੇ ਆ। ਜੇ ਸਾਨੂੰ ਉਹਨਾਂ ਦੇ ਲਈ ਕੋਈ ਸੇਵਾ ਲਾਈ ਗਈ, ਕੁਰਬਾਨੀਆਂ ਦੇਣੀਆਂ ਪਈਆਂ, ਤਿਆਰ ਬਰ ਤਿਆਰ ਆ ਜੀ। ਚੜ੍ਹਦੀ ਕਲਾ। ਬਾਕੀ ਇੰਨਾ ਜੀ ਬੜੀ ਧੰਨਵਾਦ ਸੰਗਤ ਦਾ ਜਿਹੜਾ ਹਰੇਕ ਐਤਵਾਰ ਦੀ ਐਤਵਾਰ ਵੀ ਇੰਨਾ ਮਾਹੌਲ ਖਰਾਬ ਦੇ ਹੋਣ ਦੇ ਬਾਵਜੂਦ ਵੀ ਮੰਨ ਲਓ ਸੰਗਤ ਵੀ ਉਹਨਾਂ ਦੇ ਦਰਸ਼ਨ ਦਿਦਾਰਿਆਂ ਲਈ ਬੜੀ ਮਨ ਦੇ ਵਿੱਚ ਭਾਵਨਾ ਰੱਖ ਕੇ ਇੱਥੇ ਪਹੁੰਚੇ ਨੇ। ਧੰਨਵਾਦ ਸਾਰੀ ਸੰਗਤ ਦਾ ਗੁਰੂ ਸਾਹਿਬ ਵੱਲੋਂ ਵੀ ਕਦਮ ਕਦਮ ਸੱਚੇ ਪਾਤਸ਼ਾਹ ਉਹਨਾਂ ਦਾ ਲੇਖੇ ਲਾਵਣ, ਚੜ੍ਹਦੀਆਂ ਕਲਾ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਮੋਗੇ ਦੀ ਧਰਤੀ ਤੋਂ ਆਏ ਹੋ, ਸਭ ਚੜ੍ਹਦੀ ਕਲਾ ਉੱਥੇ?
ਚੜ੍ਹਦੀ ਕਲਾ ਦੀ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ। ਬਾਕੀ ਤੁਹਾਨੂੰ ਪਤਾ ਹੀ ਇਹ ਸਰਕਾਰਾਂ ਵਾ ਝੂਠੀਆਂ ਅਫਵਾਹਾਂ ਵਾ, ਬਈ ਸਾਡੇ ਗੁਰੂ ਸਥਾਨਾਂ ਤੇ ਬਹੁਤ ਜ਼ਿਆਦਾ ਜਿਹੜੇ ਬਾ ਮਹਾਰਾਜ ਦੀ ਕਿਰਪਾ ਨਾਲ ਇਕੱਠ ਹੁੰਦਾ ਵਾ। ਇਹ ਸਾਡਾ ਇੱਕ ਜਿਹੜਾ ਪਿਆਰ ਗੁਰੂ ਸਾਹਿਬ ਦੇ ਨਾਲ ਵੇਖ ਕੇ ਜਿਹੜੀਆਂ ਸਰਕਾਰਾਂ ਵਾ ਇਹ ਸਹਿਮਤ ਨਹੀਂ ਹੈਗੀਆਂ। ਇਹਨਾਂ ਨੂੰ ਇਹ ਆ ਵੀ ਇਹਨਾਂ ਦਾ ਪਿਆਰ ਆ ਗੁਰੂ ਸਾਹਿਬ ਪ੍ਰਤੀ, ਤੇ ਇਹਦੇ ਕਰਕੇ ਇਹਨਾਂ ਨੂੰ ਇਹ ਆ ਵੀ ਇਹਨਾਂ ਨੂੰ ਥੋੜ੍ਹਾ ਕੁ ਤੋੜਿਆ ਜਾਵੇ, ਅਲੱਗ-ਅਲੱਗ ਕੀਤਾ ਜਾਵੇ। ਪਰ ਨਹੀਂ ਪਾਉਂਦੇ ਹੀ ਪਾਉਂਦੇ ਆ, ਪੂਰਾ ਪਾਈ ਜਾਂਦੇ ਆ ਜੀ।
ਸਿੱਖਾਂ 'ਚ ਪਾੜ ਪਾਉਣ ਦੀ ਕੋਸ਼ਿਸ਼ ਕੀਤੀ।
pakistan ਦੇ ਵਿੱਚ ਸਾਡੇ ਚਲੋ ਉਹ ਵੀ ਸਾਡਾ ਭਾਈਚਾਰਾ ਵਾ, ਉਹ ਕਿਹੜਾ ਚਲੋ ਸਾਡੇ ਤੋਂ ਕੋਈ ਅਲੱਗ ਨੇ ਜਾਂ ਕੁਝ ਵੀ ਆ। ਠੀਕ ਹੈ ਜੀ, ਆਪੋ ਆਪਣਾ ਲੋਕਾਂ ਦਾ ਮਾਈਂਡ ਆ, ਅਲੱਗ-ਅਲੱਗ ਮਾਈਂਡ ਆ ਹਰੇਕ ਬੰਦੇ ਦਾ। ਤੇ ਬਾਕੀ ਇਹਨਾਂ ਵੀ ਚਲੋ ਉਹ ਵੀ ਸਾਡੇ ਭਰਾ ਵਾ, ਉਹ ਵੀ ਸਾਨੂੰ ਕਹਿੰਦੇ ਆ ਵੀ ਸਾਡੇ ਲਹਿੰਦੇ ਪੰਜਾਬ ਵਾਲੇ ਸਾਡੇ ਭਰਾ ਵਾ, ਸਾਡੇ ਵੀ ਉਹ ਪੰਜਾਬ ਆ ਭਰਾ ਵਾ ਸਾਰੇ ਜੀ। ਬਾਕੀ ਤੁਹਾਨੂੰ ਪਤਾ ਹੀ ਜਿਹੜੇ ਸ਼ਿਵ ਸੈਨਾ ਜਿਹੜੇ ਮੰਨ ਲਓ ਵੀ ਮੋਦੀ ਦੇ ਹੈਗੇ ਆ ਬੰਦੇ, ਉਹ ਆਪਣੇ 'ਚ ਪਾੜ ਪਾਉਂਦੇ ਆ, ਪਰ ਆਪਾਂ ਨਹੀਂ ਜੀ ਕਿਸੇ ਨੇ ਵੀ ਕਿਸੇ ਦੇ ਪਿੱਛੇ ਲੱਗ ਕੇ ਵੀ ਇਹੋ ਜਿਹਾ ਆਪਾਂ ਨਹੀਂ ਕੁਝ ਕਰਨਾ ਹੈਗਾ। ਸਾਰੇ ਭਰਾ ਆਪਾਂ ਰਲ ਮਿਲ ਕੇ ਚੱਲਾਂਗੇ ਜੀ। ਤੇ ਇੰਨੀ ਕੁ ਬੇਨਤੀ ਮਾਰੇ ਪ੍ਰਵਾਨ ਕਰਨੀ।
ਧੰਨਵਾਦ, ਧੰਨਵਾਦ।
ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਬਾਬਾ ਜੀ ਤੁਹਾਡਾ?
ਭਾਈ ਹਰਪ੍ਰੀਤ ਸਿੰਘ ਦਸਮੇਸ਼ ਤਰਨਾ ਦਲ।
ਭਾਈ ਸਾਹਿਬ ਪਹੁੰਚੇ ਹੋ ਬਾਣੇ ਦੇ ਵਿੱਚ, ਜਿਵੇਂ ਹਰ ਐਤਵਾਰ ਤੁਹਾਨੂੰ ਦੇਖਦੇ ਆ, ਚੜ੍ਹਦੀ ਕਲਾ ਨੇ ਫੌਜਾਂ, ਸੰਗਤਾਂ ਵੀ ਉਸੇ ਤਰੀਕੇ ਨਾਲ ਗੁਰੂ ਘਰ 'ਚ ਹਾਜ਼ਰੀਆਂ ਭਰ ਰਹੀਆਂ ਨੇ।
ਆਨੰਦ ਆ ਜੀ, ਆਨੰਦ। ਵੇਖੋ ਜੀ, ਇਹ ਜਿਹੜਾ ਰੂਪ ਆ ਨਾ ਮਹਾਰਾਜ ਦਾ, ਲਾਹੀ ਰੂਪ ਆ ਹਨਾ, ਇਹ ਆਨੰਦ ਵਾਲਾ ਰੂਪ ਆ, ਪ੍ਰਤੀਕ ਆ, ਸ਼ਾਂਤੀ ਵੀ ਆ ਤੇ ਫਿਰ ਦੂਸਰਾ ਵੀ ਆ ਪਹਿਰਾ। ਠੀਕ ਆ ਜੀ। ਬਾਕੀ ਇੱਥੇ ਤਾਂ ਹਰ ਐਤਵਾਰ ਵੀ ਆਈਦਾ, ਸ਼ਨੀਵਾਰ ਵੀ, ਇਹ ਘਰ ਹੀ ਆਪਣਾ, ਪਤਾ ਨਹੀਂ ਕਿਹੜੇ ਇੱਥੇ ਮਿਲਣਾ ਆਪਾਂ, ਕੋਈ ਟਾਈਮ ਨਹੀਂ ਆਪਣਾ ਆਉਂਦਾ। ਮਹਾਰਾਜ ਚੜ੍ਹਦੀ ਕਲਾ ਵਾ। ਸੰਗਤਾਂ ਅੱਜ ਬਹੁਤ ਜ਼ਿਆਦੀਆਂ ਘੱਟ ਆ। ਅੱਗੇ ਵੀ ਆਪਣੇ ਵੀਰ ਨਾਲ ਗੱਲ ਹੁੰਦੀ ਸੀ, ਹੱਥ ਜੋੜ ਕੇ ਬੇਨਤੀ ਆ ਮੇਰੇ ਵੀਰ, ਅੱਗੇ ਸ਼ਨੀਵਾਰ ਆਪਾਂ ਆਉਂਦੇ, ਆਪਾਂ ਖਾਣ ਤੇ ਡਿਪੈਂਡ ਨਾ ਰੱਖੀਏ, ਆਪਾਂ ਮਹਾਰਾਜ ਦਾ ਨਾਮ ਜਪਣ ਤੇ ਡਿਪੈਂਡ ਰੱਖੀਏ। ਅੱਜ ਪਰਖ ਹੁੰਦੀ ਆ ਔਖੇ ਵੇਲੇ ਸਮੇਂ ਤੇ ਸੌਖੇ ਸਮੇਂ ਦੀ। ਹਜ਼ਾਰ ਦੇ ਵਿੱਚੋਂ ਪੰਜ ਸੌ ਆਏ ਹੋਣਗੇ, ਪਰ ਆਪਾਂ ਵੇਖੀਏ ਸਾਰੇ ਰਲ ਮਿਲ ਕੇ ਆਓ, ਮਹਾਰਾਜ ਦੀ ਬਾਣੀ ਪੜ੍ਹੋ, ਸਰਬੱਤ ਦਾ ਭਲਾ ਮੰਗੋ। ਸਰਬੱਤ ਦਾ ਭਲਾ ਆਪਣਾ ਵਾ, ਉਹ ਵੀ ਆਪਣਾ ਭਰਾ ਤੇ ਇਹ ਵੀ ਆਪਣਾ ਭਰਾ,
ਦੇਖੋ, ਉਹ ਵੀ ਲਹਿੰਦਾ ਪੰਜਾਬ ਆਪਣਾ ਹੀ ਹੈ।
ਆਪਣਾ ਭਰਾ ਦੇ।
ਅੱਜ ਦੁਆਰ ਬੰਦ ਕਰ ਦਿੱਤੇ ਗਏ। ਚੰਗੇ ਭਲੇ ਆਪਾਂ ਸੰਗਤਾਂ ਉਸ ਧਰਤੀ ਤੇ ਨਤਮਸਤਕ ਹੋਣ ਲਈ ਜਾਂਦੇ ਸੀਗੇ, ਨਨਕਾਣਾ ਸਾਹਿਬ ਦੀ ਧਰਤੀ ਤੇ ਜਾਂਦੇ ਸੀਗੇ, ਪਰ ਅੱਜ ਉਹ ਦਰਬਾਰ ਬੰਦ ਕਰ ਦਿੱਤੇ ਗਏ।
ਮੈਂ ਇਹੋ ਹੀ ਕਹਿਣ ਡਿਆ ਤੁਹਾਨੂੰ, ਇੱਕ ਅਥਾਰਟੀ ਵੇਖੋ ਕਿੱਡੀ ਤਗੜੀ ਆ। ਆਪਣੇ ਇਧਰ ਮੀਡੀਆ, ਆਪਣੇ ਮੀਡੀਆ ਸੌਰੀ ਮੋਦੀ ਮੀਡੀਆ ਆਪਣਾ ਕਹਿ ਤਾ ਮੋਦੀ ਨੂੰ ਸਾਹਿਬ ਬਣਾਣੇ ਜੀ, ਇਹ pakistan ਤੋਂ ਇੰਡੀਆ ਜੋ ਮੁਸਲਮਾਨ ਕੱਢ ਦੋ, ਉਹ ਕੱਢ ਦੋ, ਜੇ ਕੱਢ ਦੋ ਹਨਾ। ਉਹ ਬੰਦਿਆਂ ਦੀ ਪਾਵਰ ਵੇਖ ਲਓ ਕਿੱਡੀ ਜੇ, ਆਂਦੇ ਕੱਲੇ ਸਿੱਖ ਰਹਿਣ ਦਿਓ। ਸਿੱਖ ਰਹੇ ਨਾ ਉੱਥੇ, ਆਏ ਪੂਰੇ ਤੀਰਥ ਤੇ ਇਸ਼ਨਾਨ ਕਰਕੇ, ਆਪਣਾ ਧਾਮਾਂ ਦੇ ਦਰਸ਼ਨ ਕਰਕੇ। ਕਿੱਡੀ ਤਗੜੀ ਪਾਵਰ ਆ। ਸਾਡੇ ਪਿਓ ਦਾ ਘਰ ਵਾ, ਸਾਡੇ ਤੋਂ ਵਿਛੜਨਾ ਚਾਹੁੰਦੇ ਆ, ਪਰ ਇਹ ਵਿਛੜਨ ਥੋੜਾ ਦੇਣਾ ਆਪਣੇ ਪਿਓ ਦਾ ਘਰ। ਸਾਡਾ ਬੂਟਾ ਉੱਥੋਂ ਲੱਗਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ। ਅਸੀਂ ਕਹਿੰਦੇ ਨਾ pakistan ਮੁਰਦਾਬਾਦ, pakistan ਜਿੰਦਾਬਾਦ। ਜਿੰਦਾਬਾਦ ਹੈਗਾ ਤੇ ਜਿੰਦਾਬਾਦ ਕਿਉਂ ਕਹਿਣਾ ਸਾਡਾ ਸਾਡਾ ਘਰ ਵਾ। ਆਪਣੇ ਘਰ ਨੂੰ ਕੋਈ ਨਿੰਦਾ ਵੇਖਿਆ ਕਦੀ? ਐਂ ਕੋਈ ਨਿੰਦੀਏ? ਹੁਣ ਤੁਸੀਂ ਇੱਕ ਗੱਲ ਨੋਟ ਕਰਿਓ, ਪੰਜਾਬ ਦੇ ਵਿੱਚ ਡਰੋਨ ਕੋ ਡਿੱਗਣ ਡੇ, ਅੰਮ੍ਰਿਤਸਰ ਕਿਉਂ ਲੱਭਣ ਡਿਆ ਡਰੋਨ ਲਈ? ਗੁਜਰਾਤ ਕਿਉਂ ਨਹੀਂ ਡਰੋਨ ਡਿੱਗਾ? ਰਾਜਸਥਾਨ ਕਿਉਂ ਨਹੀਂ ਡਿੱਗਾ?
ਠੀਕ ਆ।
ਕੀ ਪਤਾ ਕੀ ਪਤਾ ਡਿੱਗੇ ਵੀ ਹੋਣ, ਉਹਦੀਆਂ ਖਬਰਾਂ ਨਾ ਆਈਆਂ ਹੋਣ।
ਜੰਮੂ ਦੇ ਜੰਮੂ ਦੇ ਵਿੱਚ ਡਰੋਨ ਕਿਉਂ ਡਿੱਗਾ ਗੁਰਦੁਆਰੇ ਦੇ ਉੱਤੇ?
ਅਟੈਕ ਹੋਇਆ ਉੱਥੇ, ਤਿੰਨ ਗ੍ਰੰਥੀ ਸਿੰਘ ਮਰ ਗਏ, ਇੱਕ ਬੀਬੀ ਮਰ ਗਈ।
ਬਸ ਵਾਹਿਗੁਰੂ ਜੀ, ਕੋਈ ਵੀ ਇਤਿਹਾਸ ਨਹੀਂ ਕਹਿੰਦਾ ਆਪਾਂ ਕਿ ਵੀ ਗੁਰੂ ਗੁਰੂ ਘਰ ਦੇ ਹਮਲਾ ਕਰੀਏ।
ਬਿਲਕੁਲ।
ਆਪਾਂ ਘਰ ਦੇ ਉੱਤੇ ਹਮਲਾ ਮੰਨ ਸਕਦੇ ਹਾਂ, ਪਰ ਗੁਰੂ ਘਰ ਉੱਤੇ ਹਮਲਾ ਨਹੀਂ। ਸਾਨੂੰ ਇਤਿਹਾਸ ਨਹੀਂ ਕਹਿੰਦਾ, ਨਾ ਸਾਡੇ ਇਤਿਹਾਸ 'ਚ ਨਾ ਉਹਨਾਂ ਦੇ ਇਤਿਹਾਸ 'ਚ, ਮੇਰੇ ਭਰਾਵਾਂ ਦੇ ਇਤਿਹਾਸ 'ਚ ਆ, ਠੀਕ ਆ। ਇਹ ਸਾਰਾ ਹੀ ਨਾ ਚੱਕਰ ਹੀ ਆਉਣ ਡਿਆ ਜੇ।
pakistan ਵੱਲੋਂ ਕਈ ਵੀਡੀਓ ਸਾਂਝੀਆਂ ਹੋਈਆਂ ਜਿਸ ਦੇ ਵਿੱਚ ਉਹ ਕਹਿੰਦੇ ਆ ਕਿ ਸਾਡਾ ਕਰਾਚੀ ਪੋਰਟ ਇਦਾਂ ਹੀ ਆ, ਕੋਈ ਹਮਲਾ ਨਹੀਂ ਹੋਇਆ, ਤੁਹਾਡਾ ਮੀਡੀਆ ਐਵੇਂ ਦਿਖਾ ਰਿਹਾ ਵਾ, ਅਸੀਂ ਪੰਜਾਬ ਤੇ ਹਮਲਾ ਨਹੀਂ ਕੀਤਾ। ਫਿਰ ਪੰਜ ਅੱਜ pakistan ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਉਹਨਾਂ ਦਾ ਕਹਿਣਾ ਹੈ ਕਿ ਆਦਮਪੁਰ ਤੋਂ ਮਿਸਾਈਲਾਂ ਛੱਡੀਆਂ ਗਈਆਂ ਸੀ, ਇੱਕ ਮਿਸਾਈਲ ਆਦਮਪੁਰ ਚ ਫਾੜ ਗਈ ਤੇ ਪੰਜ ਇਹਨਾਂ ਦੀ ਅੰਮ੍ਰਿਤਸਰ ਚ ਡਿੱਗੀਆਂ।
ਤੁਸੀਂ ਸਾਰੇ ਨਾ ਥੋੜਾ ਸਮਾਂ ਪਾ ਲਿਓ, ਗੱਲ ਠੰਡੀ ਹੋ ਲੈਣ ਦਿਓ, ਮਾੜੀ ਇਲੈਕਸ਼ਨ ਲੰਘ ਲੈਣ ਦਿਓ ਬਿਹਾਰ ਦੀ, ਕੰਮ ਠੰਡਾ ਹੋ ਲੈਣ ਦਿਓ। ਇਹ ਪ੍ਰੂਫ ਸਾਰੇ ਇੰਡੀਆ ਦੇ ਆਉਣੇ। ਅੱਜ ਤੋਂ ਪੰਜ ਸਾਲ ਪ੍ਰਧਾਨ ਮੰਤਰੀ ਜਿਹੜਾ ਇਮਰਾਨ ਖਾਨ ਸੀ ਨਾ ਪਹਿਲਾਂ, ਉਹਦਾ ਪੰਜ ਸਾਲ ਪੁਰਾਣਾ ਬਿਆਨ ਸੁਣੋ।
ਬਿਆਨ ਬਿਲਕੁਲ ਪੁਲਵਾਮਾ ਕਹਿੰਦਾ ਸੀ ਕਰਾਉਣਾ, ਹਾਂ ਬਿਲਕੁਲ
ਪੁਲਵਾਮਾ ਕਾਂਡ ਹੋਇਆ ਸੀ, ਉਤੋਂ ਪਹਿਲਗਾਮ ਹੋ ਗਿਆ, ਉਹਨੇ ਕਿਹਾ ਤਾਂ ਪਹਿਲਾਂ ਪੰਜ ਸਾਲ ਹੋਣਾ, ਹੋਇਆ ਤੇ ਨਹੀਂ ਹੋਇਆ। ਇਹ ਸਾਰਾ ਮੁੜ ਉਹ ਇੱਕ ਗੱਲ ਹੋਰ ਸੱਚ, ਸੌਰੀ ਅੱਗੇ ਵੀ ਨਹੀਂ ਦੱਸਿਆ ਗਿਆ, ਐਨ ਆਈ ਦਾ ਕੋਈ ਹੈਗਾ ਸੀ ਅਫਸਰ ਕਰੋੜਪਤੀ ਜਿਹਨੂੰ ਕਿਹਾ ਗਿਆ ਸੀ, ਥੋੜੀ ਜਿਹੀ ਲੋਬੋ ਚੱਲਿਆ ਉਹਦਾ, ਉਹ ਕਿੱਥੇ ਗਿਆ ਐਨ ਆਈ ਦਾ ਅਫਸਰ ਹੁਣ? ਜਿਹੜਾ ਆਂਦੇ ਸੀ ਆਪਣਾ ਹਮਲੇ ਤੋਂ ਪਹਿਲਾਂ ਕਰੋੜਾਂ ਦੀ ਕੋਠੀ ਲੈ ਗਿਆ ਚੰਡੀਗੜ੍ਹ, ਤੇ ਬਾਅਦ ਚ ਹਮਲੇ ਤੋਂ ਬਾਅਦ ਕਰੋੜਾਂ ਦੀ ਲੈ ਗਿਆ, ਉਹ ਐਨ ਆਈ ਵਾਲਾ ਕਿੱਥੇ ਗਿਆ? ਇਹ ਸਾਰਾ ਸਾਨੂੰ ਉਡਾਉਣਾ ਚਾਹੁੰਦੇ ਸਿੱਖਾਂ ਨੂੰ, ਠੀਕ ਆ। ਸਾਡੇ ਥੋੜੇ ਪੰਜਾਬੀਆਂ ਨੂੰ ਹੋਸ਼ ਆਉਂਦੀ ਆ ਤੇ ਪੰਜਾਬੀ ਸਾਡੇ ਮੂਰਖ ਆ, ਫੇਰ ਦੱਬੇ ਜਾਂਦੇ ਆ ਵੀ ਉਧਰ ਇੱਧਰ ਹੋ ਜਾਂਦੇ ਵੀ ਫਲਾਣੇ ਥਾਂ ਬੰਬ ਚੱਲ ਗਿਆ, ਉਹ ਚੱਲ ਗਿਆ, ਜੇ ਚੱਲ ਗਿਆ। ਬਾਬਾ ਜੀ ਖੇਦੇ ਘਰ ਰੋੜਾ ਮਾਰਾਂਗੇ, ਇੱਟ ਦਾ ਜਵਾਬ ਹੁੰਦਾ ਗਾੜੀਆਂ, ਉਹ ਬਾਰਡਰ ਆ, ਠੀਕ ਆ। ਇਹ ਖਿਡੌਣਾ ਥੋੜਾ ਪਾ ਲਿਆ, ਬਾਰਡਰ ਤੋਂ ਚੀਰਾਂ ਛੁੱਟੀਆਂ ਫੜ ਲਿਆ, ਉਹ ਫੜ ਲਿਆ, ਉਹ ਕੰਮ ਗਏ ਬਾਰਡਰਾਂ ਵਾਲੇ। ਪਹਿਲੇ ਜਿਨ੍ਹਾਂ ਨੇ ਲੜਾਈਆਂ ਵੇਖੀਆਂ, ਪਹਿਲੇ ਸਾਡੇ ਵੱਡਿਆਂ ਨੂੰ ਪੁੱਛੋ, ਸਾਡੀ ਵੱਡੀ ਪੀੜ੍ਹੀ ਜੇ ਕੋਈ ਹੈਗੀ ਖੇਤ ਦੇ ਪਰਿਵਾਰ ਦੇ ਵਿੱਚ, ਉਹਨਾਂ ਨੂੰ ਬਹਿ ਕੇ ਪੁੱਛੋ ਇਕਾਹਠ ਕੀ, ਇਕਹੱਤਰ ਕੀ, ਚੁਰਾਸੀ ਕੀ ਸੀ, ਠੀਕ ਆ, ਉਹਨਾਂ ਨੂੰ ਪਤਾ ਲੱਗਣਾ ਸੀ। ਆ ਹੁਣ ਇਹ ਥੋੜਾ ਬਲੈਕ ਆਊਟ ਕਰ ਲਿਆ, ਹੋ ਗਿਆ। ਤੁਹਾਨੂੰ ਕਿਹਨੇ ਬੰਬ ਪੁੱਛਣਾ, ਬਲੈਕ ਆਊਟ ਸੁੱਟਣਾ? ਜਿਹੜਾ ਯਾਰ ਜਹਾਜ਼ਾਂ ਰਾਹੀਂ, ਡਰੋਨ ਰਾਹੀਂ ਧੁੰਦਾਂ ਦੇ ਵਿੱਚ ਸਮਾਨ ਸੁੱਟ ਸਕਦਾ, ਉਹ ਬੰਬ ਪੁੱਛ ਕੇ ਬਲਬਾਂ ਦੇ ਰਾਹੀਂ ਸੁੱਟੂਗਾ ਹੈ। ਅੱਜ ਕੱਲ੍ਹ ਮੋਬਾਈਲ ਹਰ ਕਿਤੇ ਘਰ, ਲੋਕੇਸ਼ਨਾਂ ਸਾਰਿਆਂ ਕੋਲ ਹੈਗੀਆਂ, ਜੋ ਮਰਜ਼ੀ ਕਰ ਜੋ। ਇਹ ਸਾਰੀ ਸਿਆਸਤ ਜੇ ਮੇਰੇ ਵੀਰੇ, ਸਿਆਸਤ ਚੋਂ ਨਿਕਲੋ, ਰੱਬ ਰੱਬ ਕਰੋ। ਇੱਕ ਸਾਹ ਜਿਹੜਾ ਨਾ ਉਹ ਵੀ ਕੀਮਤੀ ਸਾਡਾ। ਸਾਹ ਦੇ ਨਾਲ ਮਹਾਰਾਜ ਕਹਿੰਦੇ ਸਵਾਸ ਸਗਾ ਸਿਮਰਨ ਕਰਿਓ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਪਾਂ ਬਾਣੀ ਪੜ੍ਹੀਏ, ਜਿਹਨੇ ਕੰਮ ਆਉਣਾ ਵਾ। ਆਡੇ ਆ ਕੋਈ ਵਹਿਮਾਂ ਭਰਮਾਂ ਨੇ ਕਿਹਨੇ ਕੰਮ ਨਹੀਂ ਆਉਣਾ, ਕੋਈ ਫਾਹਾਂ ਨੇ ਕੰਮ ਨਹੀਂ ਆਉਣਾ। ਵਾਹਿਗੁਰੂ ਵਾਹਿਗੁਰੂ ਕਰੋ। ਇੱਕ ਜਿਹੜਾ ਮੀਡੀਆ ਆਪਾਂ ਨੂੰ ਕਈ ਮੀਡੀਆ ਦੇ ਵਿੱਚ ਸਹੀ ਵੀ ਵਿਖਾਉਂਦੇ ਆ, ਜਿਹੜਾ ਤੇ ਬਹੁਤਾ ਆਪਣਾ ਇੰਡੀਆ ਵਾਲਾ ਮੀਡੀਆ ਚੱਲਦਾ, ਇਧਰੋਂ ਹੋ ਗਿਆ ਜੇ ਹਿੰਦੀ ਮਹਿਕਮਾ ਜਿਹਾ, ਆਪਾਂ ਤੇ ਚਲੋ ਪਸੰਦ ਨਹੀਂ ਕਰਦੇ ਚੀਜ਼ਾਂ ਨੂੰ, ਨਾ ਮੀਡੀਆ ਤੇ ਯਕੀਨ ਕਰਨ ਦੇ ਆ, ਯਕੀਨ ਸਾਡੇ ਮਹਾਰਾਜ ਤੇ ਆ। ਨਿਸ਼ਚਿਤ ਆ ਮੌਤ ਆ ਨਾ, ਮੌਤ ਦਾ ਪਤਾ ਨਹੀਂ, ਇਹਦੇ ਮੰਗਦੇ ਆ ਮਹਾਰਾਜ ਉੱਠਣ ਤੋਂ ਪਹਿਲਾਂ ਮੌਤ ਮੰਗੀ ਦੀ, ਮਹਾਰਾਜ ਕੇ ਚੰਗੇ ਕਰਮਾਂ 'ਚ ਲਵੀਂ।
ਅਰਦਾਸ ਬੇਨਤੀ ਕਰਦੇ ਹੋ ਚੜ੍ਹਦੀ ਕਲਾ ਪੰਜਾਬ ਲਈ।
ਬਾਕੀ ਵਾਹਿਗੁਰੂ ਅੱਗੇ ਅਰਦਾਸ ਆ, ਮਹਾਰਾਜ ਦੇ ਘਰ ਖਲੋਤੇ ਆ, ਉਹਦੀ ਗੋਦੀ 'ਚ ਬੈਠੇ ਆ, ਮਹਾਰਾਜ ਦੇ ਗਾੜੀ, ਸ਼ਹੀਦਾਂ ਸਿੰਘਾਂ ਦੇ ਗਾੜੀ, ਦਸਮ ਪਾਤਸ਼ਾਹ ਦੇ ਗਾੜੀ ਬੇਨਤੀ ਕਰਦੇ, ਮਹਾਰਾਜ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਕਰਿਓ। ਸਾਰਾ ਹੀ ਸਾਡਾ ਹਿੰਦੁਸਤਾਨ ਵਰਲਡ ਆਪਣਾ ਹੀ ਆ, ਭਰਾ ਮੇਰੇ ਆ ਸਾਰੇ, ਨਿੱਕੇ ਮੋਟੇ, ਮੇਰੇ ਮਾਵਾਂ, ਮੇਰੇ ਪਿਓ, ਮੇਰੇ ਸਾਰੇ ਭੈਣ ਭਰਾ, ਸਰਬੱਤ ਦੇ ਭਲੇ ਦੀ ਅਰਦਾਸ ਆ। ਬੜੇ ਖੁਸ਼ੀ ਦੇ ਮੌਕੇ ਆਪਾਂ ਹੱਸਦੇ ਵਸਦੇ ਰਹੀਏ, ਅੱਗੇ ਰੰਗ ਮਹਾਰਾਜ ਦੇ ਘਰ ਜਾਣ ਦੇ ਫਿਰ ਰਸਤੇ ਸਾਡੇ ਖੁੱਲਣ, ਹੱਸ ਕੇ ਜਾਈਏ ਉਧਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਕਰੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਤੁਹਾਡਾ?
ਭੁਪਿੰਦਰ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਕੋਟੀ ਸਿੱਖਾਂ ਜੀ, ਡਿਸਟ੍ਰਿਕਟ ਮੋਗਾ।
ਵਾਹਿਗੁਰੂ, ਵੱਡੀ ਦਰੋਂ ਮਨ 'ਚ ਕੋਈ ਡਰ ਤੇ ਭੈ ਨਹੀਂ ਕੋਈ?
ਨਹੀਂ ਜੀ, ਕੋਈ ਡਰ ਭੈ ਨਹੀਂ।
ਠੀਕ ਹੈ, ਸਭ ਉਧਰ ਚੜ੍ਹਦੀ ਕਲਾ ਹੈ।
ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨਾ ਕੋਈ ਰੇਣਕਾ ਤੋਂ ਆਓ ਹਮਾਰੇ ਪਾਸ। ਸੋ ਜਦੋਂ ਸਾਨੂੰ ਜਨਮ ਦੇ ਦਿੱਤਾ ਤਾਂ ਜਨਮ ਦੇ ਨਾਲ ਸਾਡੀ ਇੱਕ ਮੌਤ ਵੀ ਨਿਸ਼ਚਿਤ ਕਰ ਦਿੱਤੀ ਜਾਂਦੀ ਆ। ਸੋ ਸਾਨੂੰ ਇਹ ਚੀਜ਼ ਦਾ ਕੋਈ ਡਰ ਨਹੀਂ ਹੈਗਾ। ਸੋ ਸਾਨੂੰ ਇਹ ਇਸ ਚੀਜ਼ ਦਾ ਵੀ ਧਿਆਨ ਰੱਖਣਾ ਪੈਣਾ ਜਿਹੜੀ ਸਾਡੀ ਸੁਪਰੀਮੋ ਪਾਵਰ ਆ ਸ੍ਰੀ ਅਕਾਲ ਤਖਤ ਸਾਹਿਬ। ਸੋ ਸਾਨੂੰ ਉਸ ਜਿਹੜੇ ਤਖਤ ਸਾਹਿਬ ਦੇ ਜਥੇਦਾਰ ਆ, ਸਾਨੂੰ ਉਹਨਾਂ ਨੂੰ ਸੋਚਣਾ ਵੀ ਪੈਣਾ ਥੋੜ੍ਹੀ ਜੀ ਵੀ ਜਿਹੜੀ ਲਾਈਟਿੰਗ ਬੰਦ ਹੋਈ ਆ ਇਹ ਕਿਉਂ ਹੋਈ ਆ। ਸੋ ਅਸੀਂ ਭਾਰਤੀ ਹਕੂਮਤ ਦੇ ਅੰਡਰ 'ਚ ਨਹੀਂ ਹੈਗੇ। ਸਾਡੀ ਜਿਹੜੀ ਸੁਪਰੀਮ ਪਾਵਰ ਹੈਗੀ ਉਹ ਸ੍ਰੀ ਅਕਾਲ ਤਖਤ ਸਾਹਿਬ ਆ। ਸਾਡੇ ਜਵਾਬਦੇਹ ਹੈਗੇ ਆ ਜਥੇਦਾਰ ਹੈਗੇ ਆ। ਤਾਂ ਸਾਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਵੀ ਭਾਰਤੀ ਹਕੂਮਤ ਨੂੰ ਵੀ ਤੇ pakistan ਹਕੂਮਤ ਨੂੰ ਵੀ ਚਿੱਠੀ ਲਿਖ ਦੇਣੀ ਚਾਹੀਦੀ ਹੈ ਵੀ ਜਿਹੜੀ ਸਾਡੀ ਸੁਪਰੀਮੋ ਪਾਵਰ ਆ, ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਨਿਰਮਲ ਪੰਥ ਚਲਾਇਆ, ਨਾ ਹਮ ਹਿੰਦੂ ਨਾ ਹਮ ਮੁਸਲਮਾਨ। ਸੋ ਜਿਹੜਾ ਸਾਡਾ ਨਿਰਾਲਾ ਪੰਥ ਆ, ਉਹ ਸਾਡੇ ਜਿਹੜੇ ਸੁਪਰੀਮ ਪਾਵਰ ਆ ਜਿਹੜੀ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੀ ਹੋਣੀ ਚਾਹੀਦੀ ਆ, ਨਾ ਕਿ ਭਾਰਤੀ ਹਕੂਮਤ ਤੋਂ ਹੋਣੀ ਚਾਹੀਦੀ ਆ। ਸੋ ਜਿਹੜਾ ਤਿੰਨ ਹਜ਼ਾਰ ਚੈਨਲ ਚੱਲਦਾ ਪਿਆ ਇਸ ਟਾਈਮ ਭਾਰਤੀ ਮੀਡੀਆ ਯੂਟਿਊਬਰ, ਜਿਸ ਦੇ ਵਿੱਚ ਤੁਸੀਂ ਵੀ ਉਹਨਾਂ ਤੋਂ ਕੁਝ ਸੱਚੇ ਚੈਨਲ ਵੀ ਹੈਗੇ ਆ, ਪਰ ਉਹ ਇੱਕ ਵਰਤਾਂਤ ਇੱਕ ਸਾਈਡ ਦੀ ਗੱਲ ਦੱਸ ਰਿਹਾ ਉਹ। ਸੋ ਜਿਹੜੀ ਯੂ ਐਨ ਦੇ ਵਿੱਚ ਪਾਵਰ ਆ pakistan ਦੀ, ਕੋਈ ਐਵੇਂ ਮਾੜਾ ਮੋਟਾ ਦੇਸ਼ ਨਹੀਂ ਹੈਗਾ। ਸੋ ਜਿਹੜਾ ਇਹ ਸਿਰਜਦੇ ਪਏ ਆ ਵੀ ਅਸੀਂ ਐਂ ਕਰ ਦਿੱਤਾ ਉਹ ਕਰਦਾ।
ਚੀਨ ਨੇ ਚੀਨ ਨੇ ਐਲਾਨ ਕਰਤਾ ਕਿ ਅਸੀਂ pakistan ਦੇ ਨਾਲ ਖੜੇ ਹਾਂ। pakistan ਜੇਕਰ ਆਪਣੀ ਜ਼ਮੀਨ ਬਚਾਉਣਾ ਚਾਹੁੰਦਾ ਉਸ ਨੂੰ ਪੂਰਾ ਹੱਕ ਆ, ਅਸੀਂ ਉਸ ਦੇ ਨਾਲ ਡਟ ਕੇ ਖੜਾਂਗੇ।
ਬਿਲਕੁਲ ਜੀ, ਖਾਲਿਸਤਾਨ ਦੇ ਨਾਲ ਵੀ ਆਪਣਾ pakistan ਖੜਾ ਹੋਇਆ, ਜੋ ਸਾਡੀ ਅੱਜ ਕੈਂਪੇਨ ਬਹੁਤ ਹਾਈ ਲੈਵਲ ਤੇ ਚੱਲ ਰਹੀ ਆ ਖਾਲਿਸਤਾਨ ਮੂਵਮੈਂਟ ਦੀ। ਸੋ ਜਿਹੜੀ ਉੱਨੀ ਸੌ ਛਿਆਸੀ ਦੇ ਵਿੱਚ ਮਤਾ ਪਾਇਆ ਸੀਗਾ ਤੇ ਉਹ ਜਿਹੜੀ ਕੈਂਪੇਨ ਆ, ਜਿਹੜੀ ਅਰਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੇ ਕੀਤੀ ਸੀਗੀ, ਸੋ ਪੂਰੀ ਹੋਊਗੀ। ਸੋ ਖਾਲਸਾ ਪੰਥ ਵੀ ਇਹ ਚੀਜ਼ ਨਾਲ ਜੁੜਿਆ ਹੋਇਆ। ਅਸੀਂ ਇਹ ਨਹੀਂ ਕਹਿ ਸਕਦੇ ਵੀ ਇੱਥੇ ਪੰਜਾਬ ਦੇ ਵਿੱਚ ਇਹ ਮੂਵਮੈਂਟ ਨਹੀਂ ਹੈਗੀ। ਸੋ ਮੂਵਮੈਂਟ ਸਾਡੀ ਬਹੁਤ ਜ਼ੋਰ ਸ਼ੋਰਾਂ ਨਾਲ ਬਾਹਰੋਂ ਚੱਲ ਰਹੀ ਆ। ਸੋ ਸਤਾਰਾਂ ਤਰੀਕ ਨੂੰ ਵੋਟਾਂ ਵੀ ਪੈ ਰਹੀਆਂ ਵਾਸ਼ਿੰਗਟਨ ਡੀਸੀ ਦੇ ਵਿੱਚ। ਸੋ ਸਾਨੂੰ ਹੱਥ ਜੋੜ ਕੇ ਬੇਨਤੀ ਆ ਇੱਥੋਂ ਦੀ ਸੰਗਤ ਨੂੰ ਵੀ ਸਾਨੂੰ ਸੋਚਣਾ ਪੈਣਾ ਵੀ ਸਾਡਾ ਇੱਕ ਨਿਰਮਲ ਪੰਥ ਆ ਜਿਹੜਾ ਗੁਰੂ ਨਾਨਕ ਦੇਵ ਜੀ ਨੇ ਚਲਾਇਆ, ਉਹ ਸਾਡਾ ਇੱਕ ਨਿਰੇਲਾ ਪੰਥ ਆ, ਇੱਕ ਵੱਖਰਾ ਪੰਥ ਆ ਸਾਡਾ। ਅਸੀਂ ਕਿਸੇ ਦੀ ਹਕੂਮਤ ਦੇ ਵਿੱਚ ਨਹੀਂ ਚੱਲ ਸਕਦੇਗੇ। ਹਾਂਜੀ, ਤੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਸੋ ਬਿਲਕੁਲ ਇਸ ਵਕਤ ਗੱਲ ਕਰਾਂਗੇ ਤਾਂ ਵੱਡੇ ਪੱਧਰ ਤੇ ਸੰਗਤਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ। ਖਾਸਾ ਉਤਸ਼ਾਹ ਹਰ ਇੱਕ ਸੰਗਤ ਦੇ ਵਿੱਚ ਜ਼ਰੂਰ ਹੈਗਾ ਆ, ਪਰ ਗੱਲ ਕਰ ਲਈਏ ਜਿਸ ਤਰੀਕੇ ਡਰ ਸੀਗਾ ਮਨਾਂ ਦੇ ਵਿੱਚ, ਉਹ ਸੰਗਤਾਂ ਦਾ ਨਹੀਂ ਹੈਗਾ, ਕਿਉਂਕਿ ਮੋਗੇ ਦੀ ਧਰਤੀ ਤੋਂ ਵੀ ਸੰਗਤਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਲਈ ਆ ਰਹੀਆਂ ਹੈਗੀਆਂ ਨੇ। ਮੇਰੇ ਨਾਲ ਸੇਵਾਦਾਰ ਮੌਜੂਦ ਹੈਗੇ ਆ।
ਕਿੰਨੀ ਕੁ ਸੰਗਤ ਹੈਗੀ ਹੈ ਇਸ ਵੇਲੇ, ਕੀ ਮਾਹੌਲ ਹੈਗਾ, ਕੋਈ ਡਰ ਤੇ ਨਹੀਂ ਸੰਗਤਾਂ ਦੇ ਵਿੱਚ?
ਨਾ, ਡਰ ਤੇ ਕੋਈ ਨਹੀਂ। ਜਿਹੜੇ ਹੁਣ ਸ਼- ਸੰਗਤ ਆ ਤੇ ਵਾਹਿਗੁਰੂ ਉਹ ਤੇ ਆਉਣੀ ਆਉਣੀ ਆ। ਹੁਣ ਤੇ ਕੱਲ ਵੀ ਆਏਗੀ ਵੀ। ਜਿਹੜਾ ਹੁਣ ਦੂਰੋਂ ਦੂਰੋਂ ਸੰਗਤ ਤੇ ਉਹਦੇ ਕੁਝ ਕਹਿ ਨਹੀਂ ਸਕਦੇ। ਜਿਨ੍ਹਾਂ ਨੂੰ ਹੁਣ ਕਾਮਨਾ ਪੂਰੀ ਹੁੰਦੀ ਆ, ਉਹਨਾਂ ਤੇ ਹੁਣ ਆਣਾ ਹੀ ਆਣਾ ਚੁਪਹਿਰੇ ਤੇ। ਆ ਵੇਖੋ, ਅਸੀਂ ਹੁਣ ਚੁਪਹਿਰੇ ਸੇਵਾ ਕਰਦੇ ਆ, ਖਲੋਣ ਦੀ, ਬਹਿਣ ਦੀ ਵੀ ਕਰਦੇ ਆ, ਤੇ ਹੁਣ ਰਾਤ ਦੇ ਟਾਈਮ ਦੇ ਵੇਖੋ ਮੈਂ ਆਈ ਆਈ ਆ ਜੇ ਬਾਬੇ ਦੀ।
ਜੋ ਡਿਊਟੀ ਗੁਰੂ ਪਾਤਸ਼ਾਹ ਵੱਲੋਂ ਲੱਗੀ ਉਹ ਤੁਸੀਂ ਪੂਰੀ ਕਰ ਰਹੇ ਹੋ।
ਹਾਂਜੀ ਹਾਂਜੀ, ਉਹ ਤੇ ਕਰਨੀ ਕਰਨੀ ਸੇਵਾ। ਆਪਾਂ ਸੇਵਾਦਾਰ ਨਹੀਂ, ਅਸੀਂ ਪ੍ਰੇਮੀ ਵਿੱਚ ਤਨਖਾਹ ਤੇ ਨਹੀਂ ਆ।
ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਇਹ ਵਾ ਵੀ ਅਸੀਂ ਹੁਣ ਜੇ ਸੰਗਤ ਜਦੋਂ ਚੁਪਹਿਰਾ ਕਰਦੀ ਆ ਵੀ ਜੇ ਉਹ ਕਰਦੀ ਆ ਤੇ ਕਾਮਨਾ ਉਹਨਾਂ ਦੀ ਪੂਰੀ ਹੁੰਦੀ ਆ। ਹੁਣ ਕੱਲ ਦਾ ਕੁਝ ਪਤਾ ਨਹੀਂ, ਹੁਣ ਕੀ ਕਹਿ ਸਕਦੇ ਆਪਾਂ। ਸੰਗਤ ਜੇ ਦੂਰੋਂ ਦੂਰੋਂ ਨਾ ਜਿਹੜੀ ਤੇ ਉਹਨਾਂ ਦਾ ਫਿਰ ਥੋੜਾ ਹੋਣਾ ਡਰ ਆ, ਉਹਨਾਂ ਤੇ ਆਉਣਾ ਹੀ ਹੋਣਾ। ਜਿਨ੍ਹਾਂ ਨੇ ਆਉਣਾ ਤੇ ਉਹਨਾਂ ਨੇ ਆਉਣਾ ਹੀ ਆਉਣਾ ਵਾ।
ਠੀਕ, ਧੰਨਵਾਦ।
ਹਾਂਜੀ, ਵਾਹਿਗੁਰੂ।
ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ?
ਮੇਰਾ ਨਾਮ ਸਿੰਘ ਰਾਜਵੰਤ ਸਿੰਘ ਗਿੱਲ।
ਅੱਜ ਪਹੁੰਚੇ ਹੋ ਇੱਥੇ ਗੁਰਦੁਆਰਾ ਸ਼ਹੀਦਾਂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਅਸੀਂ ਗੁਰਦੁਆਰਾ ਸ਼ਹੀਦਾਂ ਸਾਹਿਬ ਪਹੁੰਚਿਆ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਦੇਖਣਾ ਚਾਹ ਚਾਹ ਰਹੇ ਹਾਂ ਕਿ ਇੱਥੇ ਮਤਲਬ ਸੰਗਤ ਅੱਜ ਕਿੰਨੀ ਕੁ ਹੈਗੀ ਹੈ। ਜਿਹੜੀ ਸੰਗਤ ਹੈ ਅੱਜ ਬਹੁਤ ਘੱਟ ਹੈ, ਕਿਉਂਕਿ ਲੜਾਈ ਦਾ ਮਸਲਾ ਚੱਲ ਰਿਹਾ ਸੀ। ਫਿਰ ਵੀ ਸੰਗਤਾਂ ਨੇ ਬਹੁਤ ਸ਼ਰਧਾ ਰੱਖੀ ਆ, ਇਸ ਮਾਹੌਲ ਦੇ ਵਿੱਚ ਆਉਣ ਦੀ, ਪਹੁੰਚਣ ਦੀ ਕਿਰਪਾਲਤਾ ਕੀਤੀ ਹੈ। ਮੈਂ ਜਿੰਨੀਆਂ ਸੰਗਤਾਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ, ਨਾਲ baba deep singh ji ਦਾ ਕਰਦਾ ਜਿਨ੍ਹਾਂ ਨੇ ਸਾਨੂੰ ਬੁਲਾਇਆ। ਮੈਂ ਦਸ ਸਾਲ ਤੋਂ ਇੱਥੇ ਆ ਰਿਹਾ ਤੇ ਸੇਵਾ ਕਰ ਰਹੇ, ਬਾਬਾ ਜੀ ਕਰਵਾ ਰਹੇ, ਆਪਾਂ ਨਹੀਂ ਕਰ ਰਹੇ, ਬਾਬਾ ਜੀ ਕਰਵਾ ਰਹੇ ਆ।
ਧੰਨਵਾਦ ਜੀ, ਧੰਨਵਾਦ।
Thank you sir.
ਤਾਂ ਬਿਲਕੁਲ ਸੰਗਤਾਂ ਜ਼ਰੂਰ ਇੱਥੇ ਵੱਧ ਚੜ ਕੇ ਪਹੁੰਚ ਰਹੀਆਂ ਨੇ। ਅੱਗੇ ਨਾਲੋਂ ਜ਼ਰੂਰ ਸੰਗਤਾਂ ਘੱਟ ਹੈਗੀਆਂ ਨੇ। ਦੂਰ ਇਲਾਕੇ ਜੋ ਬਾਰਡਰ ਸਰਹੱਦੀ ਇਲਾਕਿਆਂ ਚੋਂ ਸੰਗਤਾਂ ਆਉਂਦੀਆਂ ਨੇ, ਉਹ ਜ਼ਰੂਰ ਕਿਤੇ ਨਾ ਕਿਤੇ ਫਰਕ ਜ਼ਰੂਰ ਪਿਆ ਆ। ਪਰ ਕੱਲ ਦੀ ਗੱਲ ਕਰ ਲਈਏ ਤਾਂ ਐਤਵਾਰ ਵਾਲੇ ਦਿਨ ਸੰਗਤਾਂ ਜ਼ਰੂਰ ਵੱਧ ਚੜ ਕੇ ਪਹੁੰਚਣਗੀਆਂ। ਖਾਸਾ ਉਤਸ਼ਾਹ, ਤੁਹਾਨੂੰ ਕੱਲ ਦੀਆਂ ਤਸਵੀਰਾਂ ਵੀ ਜ਼ਰੂਰ ਸਾਂਝੀਆਂ ਕਰਾਂਗੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।